ਮਨੁੱਖ ਤੁਰਿਆ ਜਾ ਰਿਹਾ। ਹੁਣ ਪਾਤਸ਼ਾਹ ਜੀ ਜਦੋਂ ਵਿਦਵਾਨ ਪੁਰਸ਼ਾਂ ਨੂੰ ਪੜ੍ਹਦੇ ਆ ਤਾਂ ਉਹ ਦੱਸਣਾ ਕਰਦੇ ਨੇ ਕਿ ਜਿਹੜੀ ਸੰਗਤ ਹੈ ਕਿੰਨੇ ਪ੍ਰਕਾਰ ਦੀ ਹੋਇਆ ਕਰਦੀ ਹੈ, ਕਿਉਂਕਿ ਸਾਡੇ ਘਰ ਦੇ ਵਿੱਚ ਵੀ ਕੁਝ ਇਦਾਂ ਦਾ ਭਾਣਾ ਵਾਪਰਦਾ ਹੈ। ਤੇ ਵਿਦਵਾਨ ਪੁਰਸ਼ਾਂ ਨੇ ਦੱਸਣਾ ਕੀਤਾ ਸੰਗਤ, ਪਹਿਲਾ ਰੂਪ ਹੈ ਸੰਗਤ, ਜਿਹੜੀ ਆਪਾਂ ਕਹਿ ਸਕਦੇ ਹਾਂ ਦੋ ਚਾਰ ਮਨੁੱਖ ਇਕੱਠੇ ਹੋ ਕੇ ਬਹਿ ਗਏ, ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ। ਅੱਜ ਦੇ ਸਮੇਂ ਜਿਵੇਂ ਵੋਟਾਂ ਦੀ ਗੱਲ ਚੱਲਦੀ ਹੈ ਤੇ ਕੋਈ ਚਾਰ ਬੰਦੇ ਇਕੱਠੇ ਹੋ ਕੇ ਬਹਿ ਕੇ ਵੋਟਾਂ ਦੀ ਗੱਲਾਂ ਕਰੀ ਜਾ ਰਹੇ ਨੇ, ਉਹ ਤਾਂ ਹੋ ਗਈ ਸੰਗਤ। ਕਿਉਂਕਿ ਚਾਰ ਬੰਦਿਆਂ ਦਾ ਇਕੱਠਾ ਹੋਣਾ, ਗੱਲਾਂ ਬਾਤਾਂ ਕਰਨੀਆਂ, ਗੱਲਾਂ ਦੀ ਸਾਂਝ ਹੋਣੀ, ਦੁਨਿਆਵੀ ਵਿਚਾਰ ਕਰਨੇ, ਕਹਿੰਦੇ ਇਸ ਗੱਲ ਨੂੰ ਕਹਿੰਦੇ ਜੀ ਸੰਗਤ ਬੈਠ ਗਈ। ਚਲੋ, ਦੂਜੇ ਰੂਪ ਦੇ ਵਿੱਚ ਕਹਿੰਦੇ ਨੇ ਵਿਦਵਾਨ ਪੁਰਸ਼ ਕਿ ਜਿਹੜੀ ਦੂਸਰਾ ਰੂਪ ਹੈ ਉਹ ਹੈ ਕੁਸੰਗਤ। ਕੁਸੰਗਤ ਤੋਂ ਭਾਵ ਹੈ ਮਾੜੀ ਸੰਗਤ। ਹੁਣ ਜੇ ਕੋਈ ਨਸ਼ਾ ਕਰਨ ਵਾਲਾ, ਉਹ ਨਸ਼ੇ ਵਾਲਿਆਂ ਦੇ ਵਿੱਚ ਹੀ ਜਾਵੇਗਾ, ਮਾੜੀ ਸੰਗਤ ਕਰੇਗਾ, ਮਾੜੀ ਵਿਚਾਰ ਰੱਖੇਗਾ। ਕਿਉਂਕਿ ਜਿਹੜੀ ਗੱਲ ਕਿਸੇ ਨੂੰ ਚੰਗੀ ਲੱਗਦੀ ਹੈ, ਉਹ ਮਨ ਦੀ ਚੰਗੀ ਲੱਗੀ ਹੋਈ ਗੱਲ ਹੀ ਕਰਦਾ ਬੰਦਾ। ਸੰਗਤ, ਕੁਸੰਗਤ। ਹੁਣ ਕੁਸੰਗਤ ਉਹ ਲੋਕ ਕਰਦੇ ਨੇ, ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੇ ਸਿਰਫ ਤੇ ਸਿਰਫ ਮਾੜੀਆਂ ਵਿਚਾਰਾਂ ਸੋਚਦੇ ਨੇ, ਮਾੜੇ ਕਰਮਾਂ ਨੂੰ ਸੋਚਦੇ ਨੇ, ਮਾੜੇ ਕੰਮ ਪਏ ਕਰਦੇ ਨੇ। ਤੀਜਾ ਰੂਪ ਹੈ ਸੰਗਤ ਦਾ ਹੀ ਸਤ ਸੰਗਤ। ਸਤ ਸੰਗਤ ਤੋਂ ਭਾਵ ਸੱਚ, ਸੱਚ ਦੀ ਜਿੱਥੇ ਗੱਲ ਕੀਤੀ ਜਾਂਦੀ ਹੋਵੇ ਉਹਨੂੰ ਸਤ ਸੰਗਤ ਕਿਹਾ ਜਾਂਦਾ। ਜਿਵੇਂ ਅੱਜ ਅਸੀਂ ਬੈਠ ਕੇ ਸਾਰੇ ਸੰਗਤ ਮਾਣਦੇ ਪਏ ਹਾਂ, ਜਿਵੇਂ ਅੱਜ ਬੈਠ ਕਰ ਅਸੀਂ ਸਾਰੇ ਹੀ ਗੁਰੂ ਕੀ ਸੰਗਤ, ਸਤ ਸੰਗਤ ਨੂੰ ਮਾਨਣਾ ਕਰਦੇ ਹਾਂ। ਕਿਉਂਕਿ ਕਿਸੇ ਨੇ ਪ੍ਰਸ਼ਨ ਕੀਤਾ, ਮਹਾਰਾਜ ਸਤ ਸੰਗਤ ਕਿੱਦਾਂ ਦੀ ਹੋਵੇ? ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੇ ਦੱਸਣਾ ਕੀਤਾ, ਸੰਗਤ ਹੈ ਨਾ ਭਾਈ ਜਿਹੜੀ, ਉਹ ਸੰਗਤ ਜਿੱਥੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਗੱਲ ਕੀਤੀ ਹੋਵੇ ਜਾਂਦੀ ਹੈ। ਇੱਥੇ ਦੇਖਦੇ ਆ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀ ਗਈ, ਬਾਣੀ ਸੁਣੀ ਗਈ, ਬਾਣੀ ਗਾਈ ਗਈ ਤੇ ਇਹ ਸਤ ਸੰਗਤ ਬਣ ਗਈ। ਪਾਤਸ਼ਾਹ ਦੇ ਬੋਲ ਪੜ੍ਹਦੇ ਆ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮੈ ਸਤਿਗੁਰ ਦੀਆ ਬੁਝਾਏ ਜੀ। ਆਪਾਂ ਹੁਕਮ ਕਹਿੰਦੇ ਆ ਨਾ, ਬੱਚਾ ਗਾ, ਬੱਚੇ ਨੂੰ ਅਸੀਂ ਕਹਿੰਦੇ ਆ, ਇੱਕ ਤਰ੍ਹਾਂ ਦਾ ਹੁਕਮ ਕਰਦੇ ਆ। ਬੱਚਾ ਨਾ ਮੰਨੇ ਤਾਂ ਅਸੀਂ ਫਿਰ ਉਹਨੂੰ